ਹੁੰਦੇ ਨੇ ਕਿ ਖੁੰਡਾਂ ਦੇ ਉੱਪਰ ਬੜਾ ਕੁਝ ਮਿਲ ਜਾਂਦਾ। ਜਿਹੜੀ ਰਾਜਨੀਤੀ ਹੁੰਦੀ ਆ ਉਹ ਖੁੰਡਾਂ ਤੋਂ ਸ਼ੁਰੂ ਹੁੰਦੀ ਆ ਤੇ ਬਜ਼ੁਰਗਾਂ ਦਾ ਤਜਰਬਾ ਹੁੰਦਾ, ਬਜ਼ੁਰਗ ਆਪਣੇ ਤਜਰਬੇ ਦੇ ਵਿੱਚੋਂ ਹਰ ਇੱਕ ਉਹ ਗੱਲ ਕਰਦੇ ਨੇ। ਜੇ ਅਸੀਂ ਗੱਲ ਕਰੀਏ, ਉਮਰ ਕਿੰਨੀ ਹੋ ਗਈ ਤੁਹਾਡੀ, ਪਹਿਲਾਂ ਤਾਂ ਇਹ ਦੱਸ ਦਿਓ।
ਉਮਰ ਮੇਰੀ 76ਵਾਂ ਸਾਲ ਚੱਲਦਾ ਹੈ।
ਜਦੋਂ 35 ਦੀ ਗੱਲ ਆਉਂਦੀ ਆ ਤਾਂ ਪੰਜਾਬ ਦੀ ਗੱਲ ਆਉਂਦੀ ਆ, ਪੰਜਾਬੀ ਦੀ ਗੱਲ ਆਉਂਦੀ ਆ। ਮੈਂ ਦੋ ਪੁੱਤਾਂ ਦੀ ਮਾਂ ਵੇ, ਇੱਕ ਲਹਿੰਦੇ ਤੇ ਇੱਕ ਚੜ੍ਹਦੇ ਵਿੱਚ, ਨਾਂ ਵੀ ਇੱਕ, ਸ਼ਾਨ ਵੀ ਇੱਕ, ਪਹਿਚਾਣ ਵੀ ਇੱਕ, ਮੈਂ ਦੋਨਾਂ ਦੇ ਹਿੱਸੇ ਆਈ ਹਾਂ, ਮੈਨੂੰ ਇੰਜ ਨਾ ਮਨੋਂ ਵਿਸਾਰ ਵੇ, ਮੈਂ ਨਾਨਕ ਦੇ ਘਰ ਦੀ ਜਾਈ ਹਾਂ।
ਬੂਟਾ ਸਿੱਖੀ ਦਾ ਕਟਾਤਾ ਜਾੜੀ ਚੋਂ, ਟੇਢੀ ਜੀ ਪਵਾ ਲਈ ਗਜਨੀ। ਜੀ
ਇਹ ਜਿਹੜੇ ਤੁਸੀਂ ਗੀਤ ਗਾ ਰਹੇ ਹੋ ਜਾਂ ਜਿਹੜੇ ਕਦੇ ਸੋਚਿਆ ਵੀ ਅਸੀਂ ਕਿਸੇ ਨੂੰ ਦੇ ਦਈਏ ਇਹ ਲਿਖੇ ਹੋਏ ਗੀਤ?
ਹਾਂਜੀ। ਨਹੀਂ,
ਕਿਉਂਕਿ ਇੱਥੋਂ ਜਲਾਲ ਪਿੰਡ ਥੋੜੀ ਦੂਰ ਤੇ ਆ, ਜਲਾਲ ਦਾ ਕੁਲਦੀਪ ਮਾਣਕ ਹੋਇਆ, ਉਹਨਾਂ ਨਾਲ ਮੁਲਾਕਾਤ ਹੋਈ ਹੋਣੀ ਆ ਕਦੇ?
ਇੱਕੋ ਜਿਹੇ ਸੀ, ਓਡਾ ਕੀ ਉਹ ਸੀ, ਓਡਾ ਕੀ ਮੈਂ ਸੀ।
ਹਾਂ।
ਜਦੋਂ ਦੀ ਸਾਨੂੰ ਸੁਰਤ ਹੈ, ਕੋਈ ਮੋਟਰ ਨਹੀਂ ਸੀ ਹੁੰਦੀ, ਟਿਊਬਵੈੱਲ ਨਹੀਂ ਸੀ ਹੁੰਦਾ, ਖੂਹ ਹੁੰਦੇ ਸੀ।
ਹੂੰ ਇਹ ਬਜ਼ੁਰਗੋ ਸੋਚਿਆ ਸੀ ਕਦੇ ਵੀ ਸਟੇਜ ਵੀ ਲਾਇਆ ਕਰਾਂਗੇ, ਗੀਤ ਵੀ ਗਾਇਆ ਕਰਾਂਗੇ?
ਨਹੀਂ ਨਹੀਂ ਜੀ।
ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਅੱਜ ਅਸੀਂ ਸਲਾਤਪੁਰਾ ਦੇ ਵਿੱਚ ਬੈਠੇ ਆ। ਸਲਾਤਪੁਰਾ ਦੇ ਵਿੱਚ ਆਉਣ ਦਾ ਕਾਰਨ ਕੁਝ ਹੋਰ ਸੀ, ਪਰ ਸਾਨੂੰ ਇੱਥੇ ਇੱਕ ਬਜ਼ੁਰਗ ਮਿਲੇ ਨੇ। ਅਸੀਂ ਬਜ਼ੁਰਗਾਂ ਦੇ ਨਾਲ ਮੁਲਾਕਾਤ ਕਰਾਂਗੇ ਕਿਉਂਕਿ ਬਜ਼ੁਰਗਾਂ ਨੇ ਸਾਨੂੰ ਬੜੀਆਂ ਕੰਮ ਦੀਆਂ ਗੱਲਾਂ ਦੱਸਣੀਆਂ ਨੇ। ਕਹਿੰਦੇ ਹੁੰਦੇ ਨੇ ਕਿ ਖੁੰਡਾਂ ਦੇ ਉੱਪਰ ਬੜਾ ਕੁਝ ਮਿਲ ਜਾਂਦਾ। ਜਿਹੜੀ ਰਾਜਨੀਤੀ ਹੁੰਦੀ ਆ ਉਹ ਖੁੰਡਾਂ ਤੋਂ ਸ਼ੁਰੂ ਹੁੰਦੀ ਆ ਤੇ ਬਜ਼ੁਰਗਾਂ ਦਾ ਤਜਰਬਾ ਹੁੰਦਾ, ਬਜ਼ੁਰਗ ਆਪਣੇ ਤਜਰਬੇ ਦੇ ਵਿੱਚੋਂ ਹਰ ਇੱਕ ਉਹ ਗੱਲ ਕਰਦੇ ਨੇ ਜਿਹੜੀ ਗੱਲ ਉਹਨਾਂ ਨੇ ਦੇਖੀ ਹੁੰਦੀ ਆ, ਉਮਰਾਂ ਲੰਘਾ ਲੈਂਦੀਆਂ। ਤਾਂ ਅਸੀਂ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਅਸੀਂ ਮਿੰਨੀ ਮਿੰਨੀ ਧੂੰਆਂ ਵੀ ਚੱਲ ਰਹੀ ਆ, ਅੱਗ ਵੀ ਸੇਕਾਂਗੇ ਇੱਥੇ ਮਿੰਨੀ ਮਿੰਨੀ ਜਿਹੜੀ ਕਿ ਚੱਲ ਰਹੀ ਆ। ਬੇਸ਼ੱਕ ਇੰਨੀ ਠੰਡ ਨਹੀਂ ਹੈਗੀ, ਪਰ ਮੌਸਮ ਕੁਝ ਹੋਰ ਕਹਿ ਰਿਹਾ, ਸਰਕਾਰਾਂ ਕੁਝ ਹੋਰ ਕਹਿ ਰਹੀਆਂ ਨੇ ਤੇ ਪੰਜਾਬ ਦੇ ਵਿੱਚ ਵਾਧਾ ਡੇਰਾਵਾਦ ਕੁਝ ਹੋਰ ਕਹਿ ਰਿਹਾ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਪਹਿਲਾਂ ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਗੁਰਚਰਨ ਸਿੰਘ ਜੀ ਨੇ। ਬਾਬਾ ਜੀ, ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਅਸੀਂ ਗੱਲ ਕਰੀਏ, ਉਮਰ ਕਿੰਨੀ ਹੋ ਗਈ ਤੁਹਾਡੀ, ਪਹਿਲਾਂ ਤਾਂ ਇਹ ਦੱਸ ਦਿਓ।
ਉਮਰ ਮੇਰੀ 76ਵਾਂ ਸਾਲ ਚੱਲਦਾ ਹੈ, ਛੀਆਂ ਤੇ 70,
ਹੂੰ ਹਾਂ, ਤੇ
47 ਦਾ ਜਨਮ ਹੈ ਮੇਰਾ।
ਸਨ 47 ਦਾ, ਸਨ 47
ਹਾਂਜੀ, ਹਲ ਚਲੇ ਤੋਂ ਪਹਿਲਾਂ ਦਾ।
ਹਲ ਚਲੇ ਤੋਂ ਪਹਿਲਾਂ ਦਾ। ਸਨ 47 ਵੇਲੇ ਕਾਫੀ ਕੁਝ ਦੇਖਿਆ ਹੋਣਾ ਫਿਰ ਜਿਹੜਾ ਜਨਮ ਆ ਉਦੋਂ ਦਾ।
ਨਹੀਂ, ਜਨਮ ਹੀ ਉਦੋਂ ਦਾ। ਉਦੋਂ ਮਗਰੋਂ ਬਥੇਰਾ ਕੁਛ ਦੇਖਿਆ, ਸੜਕਾਂ ਛੁੜਕਾਂ ਸਭ ਕੁਛ ਮੇਰੀ ਸੁਰਤ ਚ ਨਿਕਲ ਗਿਆ।
ਅੱਛਾ, ਜਿਹੜਾ
55 ਤੋਂ ਮਗਰੋਂ ਦੇ ਸਭ ਸੁਰਤ ਹੈ ਮੈਨੂੰ ਸਮਾਰ ਕੇ।
ਜਿਹੜਾ 55 ਤੋਂ ਮਗਰੋਂ ਤੁਹਾਨੂੰ ਸੁਰਤ ਆ ਤੁਸੀਂ ਕਹਿੰਦੇ ਹੋ, 55 ਦੇ ਵਿੱਚ ਇੱਕ ਦੱਸਿਆ ਜਾਂਦਾ ਕਿ 4 ਜੁਲਾਈ 1955 ਨੂੰ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਉਹ ਵੀ ਜ਼ਿਆਦਾ ਕੁਛ ਮਾੜਾ ਮੋਟਾ ਪਤਾ?
ਹਾਂਜੀ,
ਪੁਲਿਸ ਵੜੀ ਸੀ ਦਰਬਾਰ ਸਾਹਿਬ 'ਚ
55 ਚ ਅੰਮ੍ਰਿਤਸਰ ਤੇ ਉਹਦੇ ਚ 84 ਚ ਹੋਇਆ ਸੀ।
ਅੰਮ੍ਰਿਤਸਰ 84 'ਚ ਹੋਇਆ ਸੀ, ਪਰ ਉਸ ਤੋਂ ਪਹਿਲਾਂ ਵੀ ਕਹਿੰਦੇ ਕਿ ਇੱਕ ਕਿਤਾਬਾਂ ਦੇ ਵਿੱਚ ਲਿਖਿਆ ਆਉਂਦਾ।
ਉਦੋਂ ਪਹਿਲਾਂ ਵਾਲੇ ਦਾ ਨਹੀਂ ਪਤਾ, ਨਿਆਣੇ ਨਿਆਣੇ ਸੀ ਉਦੋਂ, ਨਹੀਂ ਪਤਾ।
ਨਿਆਣੇ ਸੀਗੇ। 1966 ਦੇ ਵਿੱਚ ਜਦੋਂ ਪੰਜਾਬੀ ਸੂਬੇ ਦੇ ਨਾਅਰੇ ਵੱਜਦੇ ਨੇ, 1966 ਦੇ ਵਿੱਚ ਪੰਜਾਬੀ ਸੂਬਾ ਜਿੰਦਾਬਾਦ ਦੇ ਨਾਅਰੇ ਆਉਂਦੇ ਨੇ, ਪੰਜਾਬੀ ਸੂਬਾ ਪੰਜਾਬ ਅੱਡ ਕਰ ਦਿੱਤਾ ਜਾਂਦਾ, ਹਰਿਆਣਾ ਅੱਡ ਕਰ ਦਿੱਤਾ ਜਾਂਦਾ, ਹਿਮਾਚਲ ਅੱਡ ਕਰ ਦਿੱਤਾ ਜਾਂਦਾ, ਇਹ ਗੱਲਾਂ ਬਾਰੇ ਪਤਾ ਹੈ ਥੋੜਾ ਬਹੁਤਾ?
ਉਸ ਵੇਲੇ ਬੱਸਾਂ ਨਹੀਂ ਸੀ, ਅਖਬਾਰ ਵੀ ਨਹੀਂ ਸੀ, ਥੋੜ੍ਹੇ ਸੀ, ਲੋਕ ਵੀ ਅਨਪੜ੍ਹ ਸੀ।
ਹਾਂ ਹਾਂ ਹਾਂ। ਤੁਸੀਂ ਕਿੰਨੇ ਪੜ੍ਹੇ ਹੋ?
ਮੈਂ ਸਿਰਫ 35 ਅੱਖਰ ਪੰਜਾਬੀ ਦੇ।
35 35 35 ਅੱਖਰ ਦੀ ਜੇ ਅਸੀਂ ਗੱਲ ਕਰੀਏ ਤਾਂ 35 ਸ਼ਾਇਦ ਅੱਜ ਦੇ ਨੌਜਵਾਨਾਂ ਨੂੰ ਨਹੀਂ ਪਤਾ। 35 ਬੜੀ ਵੱਡੀ ਚੀਜ਼ ਸੀਗੀ ਉਸ ਸਮੇਂ ਦੇ ਵਿੱਚ। ਜਦੋਂ 35 ਦੀ ਗੱਲ ਆਉਂਦੀ ਆ ਤਾਂ ਪੰਜਾਬ ਦੀ ਗੱਲ ਆਉਂਦੀ ਆ, ਪੰਜਾਬੀ ਦੀ ਗੱਲ ਆਉਂਦੀ ਆ। ਮੈਂ ਦੋ ਪੁੱਤਾਂ ਦੀ ਮਾਂ ਵੇ, ਇੱਕ ਲਹਿੰਦੇ ਤੇ ਇੱਕ ਚੜ੍ਹਦੇ ਵਿੱਚ, ਨਾਂ ਵੀ ਇੱਕ, ਸ਼ਾਨ ਵੀ ਇੱਕ, ਪਹਿਚਾਣ ਵੀ ਇੱਕ, ਮੈਂ ਦੋਨਾਂ ਦੇ ਹਿੱਸੇ ਆਈ ਹਾਂ, ਮੈਨੂੰ ਇੰਝ ਨਾ ਮਨੋਂ ਵਿਸਾਰ ਵੇ, ਮੈਂ ਨਾਨਕ ਦੇ ਘਰ ਦੀ ਜਾਈ ਹਾਂ। ਬਾਬੇ ਨਾਨਕ ਦੀ ਗੱਲ ਬੜੀ ਹੁੰਦੀ ਰਹੀ ਆ ਪੰਜਾਬ ਦੇ ਵਿੱਚ, ਹੁਣ ਵੀ ਹੁੰਦੀ ਆ ਬਾਬੇ ਨਾਨਕ ਦੀ ਗੱਲ। ਬੜਾ ਕੁਝ ਦੇਖ ਲਿਆ ਤੁਸੀਂ ਆਪਦੀ ਜ਼ਿੰਦਗੀ 'ਚ,
ਬੜਾ ਕੁਛ ਦੇਖਿਆ, ਬੜਾ ਕੁਛ ਦੇਖਿਆ।
ਤੇ ਕੁਝ ਲਿਖਦੇ ਕਿੱਦਾਂ ਦੇ ਹੋ ਤੁਸੀਂ? ਇੱਥੇ ਦੱਸ ਰਹੇ ਸੀ ਨੌਜਵਾਨ, ਕਹਿੰਦੇ ਲਿਖਦੇ ਬੜਾ ਸੋਹਣਾ ਨੇ ਬਾਬੇ।
ਮੈਂ ਗੀਤ ਲਿਖਿਆ ਇੱਕ ਦੋ, ਹੁਕਮ ਹੋਵੇ ਤਾਂ ਸੁਣਾ ਦੇਣਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਅਸੀਂ ਸੁਣਾਂਗੇ।
ਐ ਗਾਫਲ ਮਨ ਮੇਰਿਆ, ਕਰ ਸਤਿਗੁਰ ਕੋ ਯਾਦ, ਜਿਉ ਪਾਣੀ ਤੇ ਬੁਲਬੁਲਾ ਇਉਂ ਤੇਰੀ ਮਨਿਆਦ।
ਹੂੰ
ਬੂਟਾ ਸਿੱਖੀ ਦਾ ਕਟਾਤਾ ਜਾੜੀ ਚੋਂ, ਟੇਢੀ ਜੀ ਪਵਾ ਲਈ ਗਜਨੀ। ਜੇ ਕੀੜੀਆਂ ਦੇ ਫੰਗ ਹੋ ਗਏ, ਅਸੀਂ ਪੜ੍ਹ ਕੇ ਤੇ ਹੋਣਾ ਸੀ ਸਿਆਣੇ, ਵੀਰਾ ਵੇ ਨਿਸ਼ੰਗ ਹੋ ਗਏ।
ਹੂੰ
ਇੱਕ ਸੇਰ ਨਾ ਦਿਹਾੜੀ ਬਣਦੀ, ਇੱਕ ਸੇਰ ਨਾ ਦਿਹਾੜੀ ਬਣਦੀ, ਗਰਾਮਾਂ ਨਾ ਹਵੇਲੀ ਉਸਰੇ।
ਹੂੰ
ਮਾਰਦੇ ਗਲੀ ਦੇ ਵਿੱਚ ਛਾਲਾਂ ਜੀ, ਵੇਖਿਆ ਮੈਂ ਖਾਕੀ ਬੱਕਰੇ ਕੀ ਹੋ ਗਿਆ ਜੇ ਛਿੱਤਰ 4 ਵੱਜ ਗਏ।
ਹੂੰ ਹੂੰ
2 ਦਿਨ ਤੰਗ ਹੋ ਗਏ ਅਸੀਂ, ਪੜ੍ਹ ਕੇ ਤੇ ਹੋਣਾ ਸੀ ਸਿਆਣੇ, ਵੀਰਾ ਵੇ ਨਿਸ਼ੰਗ ਹੋ ਗਏ।
ਹੂੰ
ਐਵੇਂ ਝਾਕੇ ਟੌਰੇ ਪੌਰੇ, ਇੱਥੇ ਨਾ ਨੂੰਹਾਂ ਨਾ ਸਹੁਰੇ ਜੀ, ਵੱਖਰੇ ਜਿਹੇ ਢੰਗ ਹੋ ਗਏ।
ਹੂੰ
ਅਸੀਂ ਪੜ੍ਹ ਕੇ ਤੇ ਹੋਣਾ ਸੀ ਸਿਆਣੇ, ਵੀਰਾ ਵੇ ਨਿਸ਼ੰਗ ਹੋ ਗਏ।
ਹੂੰ
ਕਾਹਨੂੰ ਸੀ ਪੜ੍ਹਾਈਆਂ ਕਰੀਆਂ, ਅੱਖਾਂ ਨਾ ਜੇ ਹੋਈਆਂ ਨੀਵੀਆਂ, ਪੀਣੀ ਦਾਰੂ ਤੇ ਲਗਾਉਣੇ ਜਰਦੇ, ਖਸਮਾਂ ਨੂੰ ਰੋਣ ਤੀਵੀਆਂ।
ਹੂੰ
ਵਿੱਚ ਬੈਂਕਾਂ ਦੇ ਲਿਮਟ ਬਣਾ ਲਈ, ਖਰਚੇ ਤੋਂ ਤੰਗ ਹੋ ਗਏ ਅਸੀਂ, ਪੜ੍ਹ ਕੇ ਤੇ ਹੋਣਾ ਸੀ ਸਿਆਣੇ, ਵੀਰਾ ਵੇ ਨਿਸ਼ੰਗ ਹੋ ਗਏ।
ਹੂੰ। ਇਹ ਜਿਹੜੇ ਤੁਸੀਂ ਗੀਤ ਗਾ ਰਹੇ ਹੋ ਜਾਂ ਜਿਹੜੇ ਕਦੇ ਸੋਚਿਆ ਵੀ ਅਸੀਂ ਕਿਸੇ ਨੂੰ ਦੇ ਦਈਏ ਇਹ ਲਿਖੇ ਹੋਏ ਗੀਤ?
ਹਾਂ, ਨਹੀਂ,
ਕਿਉਂਕਿ ਇੱਥੋਂ ਜਲਾਲ ਪਿੰਡ ਥੋੜੀ ਦੂਰ ਤੇ ਆ, ਜਲਾਲ ਦਾ ਕੁਲਦੀਪ ਮਾਣਕ ਹੋਇਆ, ਉਹਨਾਂ ਨਾਲ ਮੁਲਾਕਾਤ ਹੋਈ ਹੋਣੀ ਆ ਕਦੇ?
ਹਾਂ, ਇੱਕੋ ਜਿਹੇ ਸੀ ਅਸੀਂ, ਓਡਾ ਕੀ ਉਹ ਸੀ, ਓਡਾ ਕੀ ਮੈਂ ਸੀ, ਉਹ ਚਲਿਆ ਗਿਆ, ਅਸੀਂ ਰਹਿ ਗਏ।
ਹਾਂ ਹਾਂ ਹਾਂ
ਸਾਡੇ ਪਿੰਡ ਉਹਨੇ ਪਹਿਲੀ ਵਾਰ ਇੱਥੇ ਗਾਇਆ ਸੀ ਬੈਂਜੋ ਤੇ, ਮੈਨੂੰ ਫੜ ਲਓ ਲੰਡਨ ਵਾਸੀਓ ਮੈਂ ਖੜਾ ਪੁਕਾਰਾਂ।
ਹਾਂ। ਹੂੰ। ਆਉਂਦਾ ਉਹ ਤੁਹਾਨੂੰ ਜਿਹੜਾ ਉਹਨਾਂ ਨੇ ਗਾਇਆ ਸੀ, ਮੈਨੂੰ ਫੜ ਲਓ ਲੰਡਨ ਵਾਸੀਓ ਮੈਂ ਖੜਾ ਪੁਕਾਰਾਂ?
ਨਾ, ਨਹੀਂ, ਨਹੀਂ ਆਉਂਦਾ, ਨਹੀਂ, ਨਹੀਂ ਆਉਂਦਾ।
ਹੂੰ। ਜੇ ਅਸੀਂ ਗੱਲ ਹਾਂ।
ਪਾਨ ਪਾਨ ਚੂਪਣੇ ਸ਼ਹਿਰ ਵਿੱਚ ਜਾਣਾ, ਇਹ ਨੀ ਚੰਗਾ ਕੰਮ ਬੱਚੀਏ ਸਹਿਣ, ਸੀਲਤਾ ਰਹੀ ਨਾ ਵਿੱਚ ਤੇਰੇ, ਹੋਰ ਦੁੱਖ ਕੀਨੂੰ ਦੱਸੀਏ ਮਾਰੇ, ਗਮਾਂ ਦੇ ਖਾ ਗਿਆ ਚੋਰਾ, ਸੁੱਕ ਕੇ ਕੁਰੰਗ ਹੋ ਗਏ ਅਸੀਂ, ਪੜ੍ਹ ਕੇ ਤੇ ਹੋਣਾ ਸੀ ਸਿਆਣੇ, ਵੀਰਾ ਵੇ ਨਿਸ਼ੰਗ ਹੋ ਗਏ।
ਹੂੰ
ਚੌਧਰ ਕੀਤੀ ਜਗਤ ਮੇ ਨਹੀਂ ਬਣਾਇਆ ਮਿੱਤ, ਮਾਇਆ ਕਾਰਨ ਭੜਕਦਾ, ਕਾਹੇ ਲਗਾਇਆ ਚਿੱਤ।
ਹੂੰ
ਸਭ ਮਾਇਆ ਦੇ ਪੂਤਲੇ, ਗਿਆਨ ਕਰਨ ਪ੍ਰਚੰਡ। ਨੰਗੇ ਆਏ ਖਾਲੀ ਜਾਵਣਾ, ਨਹੀਂ ਬੰਨ ਲਿਜਾਣੀ ਪੰਡ।
ਤੁਸੀਂ ਗੱਲ ਕਰੀ ਆ ਨੰਗੇ ਆਵਣੇ, ਨੰਗੇ ਆਏ ਆਂਗੇ ਖਾਲੀ ਜਾਣਾ, ਪੰਡ ਬੰਨ ਕੇ ਨਹੀਂ ਜਾਣੀ ਹਨਾ ਇੱਥੋਂ।
ਹਾਂਜੀ,
ਪਰ ਜੇ ਅਸੀਂ ਗੱਲ ਕਰਦੇ ਹਾਂ ਅੱਜ ਤਾਂ ਹਰ ਕੋਈ ਇਹ ਕਹਿ ਰਿਹਾ ਕਿ ਆ ਵੀ ਮੇਰਾ ਹੋ ਜੇ, ਆ ਵੀ ਮੇਰਾ ਹੋ ਜੇ, ਸਾਰੇ ਪਾਸੇ ਇਹ ਚਰਚਾ ਹੋਈ ਪਈ ਆ।
ਇਹ ਸੰਸਾਰ ਫਨਾਹ ਦਾ ਮਕਾਨ ਹੈ।
ਹੂੰ
ਕਿਨੂੰ ਕਿੰਨਾ ਵੀ ਸਾਰ ਲਾ, ਆਖਰ ਡਿੱਗਣਾ ਤਾਂ ਧਰਤੀ ਤੇ ਹੀ ਹੈ।
ਹਾਂ, ਧਰਤੀ ਤੇ ਡਿੱਗਣਾਗਾ। ਜੇ ਗੱਲ ਕਰੀਏ ਪੰਜਾਬ ਦੀ ਜਿਹੜੀ ਤਸਵੀਰ ਆ ਤੁਹਾਡੇ ਵੇਲੇ ਕਿਹੋ ਜਿਹੀ ਸੀ ਤੇ ਅੱਜ ਕਿਹੋ ਜਿਹੀ ਆ ਪੰਜਾਬ ਦੀ ਤਸਵੀਰ, ਪਿੰਡਾਂ ਦੀ ਤਸਵੀਰ ਅਸੀਂ ਗੱਲ ਕਰੀਏ?
ਉਸ ਵੇਲੇ ਜਦੋਂ ਦੀ ਸਾਨੂੰ ਸੁਰਤ ਹੈ, ਕੋਈ ਮੋਟਰ ਨਹੀਂ ਸੀ ਹੁੰਦੀ, ਟਿਊਬਵੈੱਲ ਨਹੀਂ ਸੀ ਹੁੰਦਾ, ਖੂਹ ਹੁੰਦੇ ਸੀ, ਨਲਕੇ ਸਾਡੀ ਸੁਰਤ 'ਚ ਲੱਗਿਆ ਲੱਗਣ, ਪੱਠੇ ਕੁਤਰਨ ਵਾਲੀਆਂ ਮਸ਼ੀਨਾਂ ਸਾਡੀ ਸੁਰਤ 'ਚ ਆਈਆਂ,
ਹੂੰ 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 ਹੂੰ
ਕੋਈ 52, 53, 54 'ਚ, 55 'ਚ।
ਹੂੰ ਜੇ ਜਿਹੜੇ ਅੱਜ ਰਾਜਨੀਤਿਕ ਲੀਡਰ ਤੁਰੇ ਫਿਰਦੇ ਨੇ, ਵੋਟਾਂ ਮੰਗਣ ਆਉਂਦੇ ਨੇ, ਸਰਕਾਰਾਂ ਆਉਂਦੀਆਂ ਨੇ, ਤੁਹਾਡੇ ਵੇਲੇ ਕਿੰਨਾ ਕਿ ਇਸ ਚੀਜ਼ ਦਾ ਰੁਝਾਨ ਸੀ ਜਦੋਂ ਸਰਪੰਚੀ ਪਿੱਛੇ ਕਹਿੰਦੇ ਲੜ ਵੀ ਪੈਂਦੇ ਸੀ ਪਿੰਡਾਂ ਦੇ ਵਿੱਚ, ਮੈਂਬਰੀ ਪਿੱਛੇ ਲੜ ਵੀ ਪੈਂਦੇ ਸੀ, ਵੱਢੇ ਵੀ ਜਾਂਦੇ ਸੀ, ਵੱਟ ਪਿੱਛੇ ਵੱਢ ਦਿੰਦੇ ਸੀ, ਅੱਜ ਹੈ ਕੁਛ?
ਹਾਂਜੀ, ਲੜ ਵੀ ਪੈਂਦੇ ਸੀ। ਅੱਜ ਬਹੁਤ ਕੁਛ ਹੈ।
ਹਾਂ
ਹੁਣ ਸਰਪੰਚੀ ਤੇ ਤਾਂ ਪਤਾ ਨਹੀਂ 5 ਲੱਖ ਰੁਪਈਆ ਲਾ ਦੇਣ, 10 ਲਾ ਦੇਣ, ਪਰ ਮੁੜ ਕੇ ਉਹ ਆਪਦੇ ਵਾਸਤੇ ਕਰਦਾ, ਲੋਕਾਂ ਵਾਸਤੇ ਕੁਛ ਨਹੀਂ।
ਹਾਂ ਹਾਂ ਹਾਂ
ਕੋਈ ਮੰਤਰੀ ਬਣਦਾ, ਉਹ ਵੀ ਆਪਦੇ ਵਾਸਤੇ ਬਣਦਾ, ਉਹਦੇ ਮਸ਼ੀਨ ਲੱਗ ਜਾਂਦੀ ਹੈ ਘਰੇ।
ਹੂੰ ਹੂੰ
MLA ਬਣਦਾ, ਜਿਹੜਾ 10 ਕਿੱਲਿਆਂ ਤੋਂ 50 ਕਿੱਲੇ ਹੀ ਬਣਾ ਲੂ, 100 ਵੀ ਬਣਾ ਲੂ, ਬੜਾ ਕੁਛ ਹੁੰਦਾ।
ਹੂੰ ਹੂੰ
ਉਹਦੇ ਬਾਰੇ ਮੈਂ ਇੱਕ ਬੇਈਮਾਨੀ ਬਾਰੇ ਗੀਤ ਲਿਖਿਆ, ਮੈਂ ਤੈਨੂੰ ਗਾ ਕੇ ਦੱਸਦਾ, ਤੈਨੂੰ ਪਤਾ ਲੱਗ।
ਹੂੰ ਗਾਓ।
ਬੇਈਮਾਨੀਏ ਆਸਰਾ ਤੇਰਾ, ਮੈਂ ਦਿਨ ਰਾਤ ਤੱਕਦਾ ਰਿਹਾ। ਕੱਖਾਂ ਦੀਆਂ ਕੁੱਲੀਆਂ ਦੇ ਕੋਲੇ ਆ ਕੇ ਖੜ ਗਈ, ਮਾਰ ਮਾਰ ਛਾਲਾਂ ਤੂੰ ਹਵੇਲੀਆਂ ਚ ਵੜ ਗਈ।
ਹੂੰ
ਬਸ ਦੁਨੀਆ ਤੇ ਰਹਿਣ ਹੈ ਬਸੇਰਾ, ਮੈਂ ਦਿਨ ਰਾਤ ਤੱਕਦਾ ਰਿਹਾ। ਬੇਈਮਾਨੀਏ ਆਸਰਾ ਤੇਰਾ, ਮੈਂ ਦਿਨ ਰਾਤ ਤੱਕਦਾ ਰਿਹਾ।
ਹੂੰ
ਵਾਹ ਬੇਈਮਾਨੀਏ ਮੈਂ ਤੈਨੂੰ ਅਪਣਾ ਲਿਆ, ਉੱਚੀਆਂ ਹਵੇਲੀਆਂ ਤੇ ਪੱਥਰ ਲਵਾ ਲਿਆ। ਕਰਕੇ ਪਹਾੜ ਜਿੱਡਾ ਜੇਰਾ, ਮੈਂ ਦਿਨ ਰਾਤ ਤੱਕਦਾ ਰਿਹਾ।
ਹੂੰ
ਬੇਈਮਾਨੀਏ ਆਸਰਾ ਤੇਰਾ, ਮੈਂ ਦਿਨ ਰਾਤ ਤੱਕਦਾ ਰਿਹਾ।
ਹੂੰ
ਜਾ ਬੇਈਮਾਨੀਏ ਤੂੰ ਸਾਥੋਂ ਪਰਾਂ ਹਟ ਨੀ, ਰੁੱਖੀ ਸੁੱਕੀ ਖਾਏ ਕੇ ਨਿਗਾਹ ਲਈਏ ਝੱਟ ਨੀ। ਹੋਵੇ ਨਰਕਾਂ ਦੇ ਵਿੱਚ ਨਾ ਵਸੇਰਾ, ਮੈਂ ਦਿਨ ਰਾਤ ਤੱਕਦਾ ਰਿਹਾ। ਬੇਈਮਾਨੀਏ ਆਸਰਾ ਤੇਰਾ, ਮੈਂ ਦਿਨ ਰਾਤ ਤੱਕਦਾ ਰਿਹਾ। ਗੁਰਚਰਨ ਸਿੰਘਾ ਮੂਰਖਾ ਓਏ, ਕਰ ਲੈ ਖਿਆਲ ਤੂੰ, ਪਾਪਾਂ ਨਾਲ ਇਕੱਠੀ ਕਰੀ ਰੱਖੀ ਨਾ ਸੰਭਾਲ ਤੂੰ। ਦਇਆ ਨੰਦ ਵਿੱਚ ਹੋਵੇਂਗਾ ਉਖੇਰਾ, ਮੈਂ ਦਿਨ ਰਾਤ ਤੱਕਦਾ ਰਿਹਾ। ਬੇਈਮਾਨੀਏ ਆਸਰਾ ਤੇਰਾ, ਮੈਂ ਦਿਨ ਰਾਤ ਤੱਕਦਾ ਰਿਹਾ।
ਜੀ ਬਿਲਕੁਲ। ਤਾਂ ਅਸੀਂ ਇੱਥੇ ਅੱਜ ਮੁਲਾਕਾਤ ਸੀ ਜਿਹੜੀ ਉਹ ਬਜ਼ੁਰਗਾਂ ਦੇ ਨਾਲ ਕਰੀ ਆ, ਕਿਉਂਕਿ ਬਜ਼ੁਰਗਾਂ ਦੀ ਆਸ ਸ਼ਾਇਦ ਜਵਾਨੀ ਵੇਲੇ ਕੁਝ ਹੋਰ ਹੋਣੀ ਆ, ਜਵਾਨੀ ਵੇਲੇ ਸੋਚਿਆ ਹੋਣਾ ਕਿ ਸਟੇਜਾਂ ਤੇ ਜਾਵਾਂਗੇ, ਲੋਕਾਂ ਦੇ ਵਿੱਚ ਵਿਚਰਾਂਗੇ ਜਾ ਕੇ। ਬਜ਼ੁਰਗੋ, ਸੋਚਿਆ ਸੀ ਕਦੇ ਵੀ ਸਟੇਜ ਵੀ ਲਾਇਆ ਕਰਾਂਗੇ, ਗੀਤ ਵੀ ਗਾਇਆ ਕਰਾਂਗੇ?
ਨਹੀਂ ਨਹੀਂ ਜੀ, ਮੈਂ ਤਾਂ ਨਹੀਂ ਸੀ ਸੋਚਿਆ।
ਹੂੰ ਹੂੰ
ਜਿਹੜਾ ਅਲਬੇਲਾ ਸੀ ਉਹ ਮੇਰੇ ਮੂਹਰੇ ਨੱਚਦਾ ਹੁੰਦਾ ਸੀ।
ਹੂੰ
ਮੈਂ ਨਹੀਂ ਸੋਚਿਆ ਮੈਂ ਕਿਤੇ ਗਾਊਂਗਾ।
ਅਲਬੇਲਾ ਜਿਹੜਾ ਉਹ ਕਵੀਸ਼ਰ ਸੀ?
ਆਹ ਕਵੀਸ਼ਰ ਸੀ, ਉਹ ਮੈਥੋਂ ਛੋਟਾ ਸੀ 5-4 ਸਾਲ।
ਹਾਂ, ਹੂੰ ਤੁਹਾਡੇ ਨਾਲ ਜਾਣ ਪਛਾਣ ਸੀ ਜਾਂ ਕਿਵੇਂ ਸੀ?
ਆ ਜਾਣ ਤੋਂ ਉਹ ਮਾਲ ਚਾਰਦਾ ਹੁੰਦਾ ਸੀ, ਮੈਂ ਕੰਮ ਕਰਦਾ ਹੁੰਦਾ ਸੀ।
ਇੱਥੋਂ ਦੀ ਸੀ ਅਲਬੇਲਾ?
ਇੱਥੋਂ ਦਾ ਬੁਰਜ ਦਾ ਸੀ।
ਬੁਰਜ ਦਾ।
ਹਾਂ,
ਫਿਰ ਉਹਨਾਂ ਨਾਲ ਗੱਲਬਾਤ ਹੋਈ ਹੋਣੀ ਆ ਬਾਅਦ ਦੇ ਵਿੱਚੋਂ। ਅਲਬੇਲੇ ਦੀ ਤਾਂ ਚੜ੍ਹਾਈ ਬਹੁਤ ਹੋ ਗਈ ਸੀ।
ਉਦੋਂ ਚੜਾਈ ਹੋ ਗਈ ਸੀ, ਅਸੀਂ ਛੱਡ ਛੁੱਟ ਕੇ ਖਹਿੜਾ ਕੰਮ ਕਰਨ ਲੱਗ ਗਏ।
ਹਾਂ, ਜਦੋਂ ਅਲਬੇਲਾ ਇਸ ਦੁਨੀਆ ਦੇ ਵਿੱਚੋਂ ਗਏ ਤਾਂ ਫਿਰ
ਚੱਲਿਆ ਤਾਂ ਪੱਕੇ ਤੋਂ ਸਭ ਲਈ ਜਾਣੇ, ਇੱਥੇ ਕਿੰਨੇ ਪੈਰ ਰੜੋਗੇ, ਇਹ ਨਾਸਵਾਨ ਹੈ ਦੁਨੀਆ।
ਅਫਸੋਸ ਹੋਇਆ ਵੀ ਅਲਬੇਲੇ ਦੀ ਐਡੀ ਚੜ੍ਹਾਈ ਹੋ ਗਈ ਤੇ ਮੈਂ ਇਸੇ ਸਲਾਤਪੁਰੇ ਦੇ ਵਿੱਚ ਹੀ ਰਹਿ ਗਿਆ, ਮੈਨੂੰ ਸਲਾਤਪੁਰੇ ਤੋਂ ਬਾਹਰ ਲੋਕ ਜਾਣਦੇ ਨਹੀਂ ਹੈਗੇ?
ਕੁਛ ਵੀ ਕੋਈ ਅਫਸੋਸ
ਕੋਈ ਅਫਸੋਸ ਨਹੀਂ ਹੈ।
ਜ਼ਮੀਨ ਚੰਗੀ ਹੈ।
ਹਾਂ।
ਤੇ ਉਹਦੇ ਘਰ ਵਾਲੀ ਕਹਿੰਦੀ ਹੈ ਵੀ ਆਪਣਾ ਘਰ ਤਾਂ ਆਪਣੀ ਕੈਂਤ ਨਾਲ ਬਣ ਗਿਆ, ਇੱਕ ਤੋਂ ਮੱਝ ਨਹੀਂ ਭਾਲੀ ਥਿਆਉਂਦੀ।
ਹਾਂ ਹਾਂ।
ਘਰ ਤੇ ਬਣਾ ਲਿਆ ਸਿੰਘਾ ਆਪਣੀ ਕੈਂਤ ਨੇ, ਗਲੀਆਂ 'ਚ ਪੱਥਰ ਲਵਾਤਾ ਪੰਚਾਇਤ ਨੇ।
ਹਾਂ।
ਘਰ ਬਣ ਗਿਆ ਰੂਮ ਸਰਕਾਰੀ, ਕੁੱਤਿਆਂ ਨਾ ਘਰ ਭਰ ਲਿਆ ਕਰੋ, ਮੱਝ ਨੀ ਥਿਆਉਂਦੀ ਪਾਲੀ, ਕੁੱਤਿਆਂ ਨਾ ਘਰ ਭਰ ਲਿਆ।
ਹਾਂ।
ਵੱਡਿਆ ਜੰਗੀਰਦਾਰਾ ਹੋਸ਼ ਨੂੰ ਸੰਭਾਲ ਓਏ, ਕੁੱਤਿਆਂ ਦਾ ਖਿਆਲ ਛੱਡ ਮੱਝਾਂ ਚਾਰ ਪਾਲ ਓਏ।
ਹਾਂ
ਦੁੱਧ ਪੁੱਤ ਨਾ ਹੁੰਦੀ ਐ ਸਰਦਾਰੀ, ਕੁੱਤਿਆਂ ਨਾ ਘਰ ਭਰ ਲਿਆ ਕਰੋ, ਮੱਝ ਨੀ ਥਿਆਉਂਦੀ ਪਾਲੀ। ਰੋਜ਼ ਦਿਆ ਸ਼ਰਾਬੀ ਜਾਵੇ, ਗੇੜਾ ਖਾਦਾ ਤੇਰੀ ਬੁੱਧ ਨੇ, ਕਰਤਾ ਖਰਾਬ ਤੈਨੂੰ ਡੱਬੀ ਗਾਂ ਦੇ ਦੁੱਧ ਨੇ।
ਹਾਂ।
ਤੇਰੀ ਮੱਤ ਵਿਸ਼ਿਆਂ ਨੇ ਮਾਰੀ, ਕੁੱਤਿਆਂ ਨਾ ਘਰ ਭਰ ਲਿਆ ਕਰੋ, ਮੱਝ ਨੀ ਥਿਆਉਂਦੀ ਪਾਲੀ, ਕੁੱਤਿਆਂ ਨਾ ਘਰ ਭਰ ਲਿਆ।
ਹੂੰ।
ਰੋਜ਼ ਦਿਆ ਸ਼ਰਾਬੀ ਆਵੇ, ਰੱਜਿਆ ਸ਼ਰਾਬ ਦਾ, ਕਰਿਆ ਨੀ ਲੇਖਾ ਕਦੇ ਲਾਲਿਆਂ ਦੇ ਵਿਆਜ ਦਾ। ਤੈਨੂੰ ਆਖ ਕੇ ਬੇਸ਼ਰਮਾਂ ਹਾਰੀ, ਕੁੱਤਿਆਂ ਨਾ ਘਰ ਭਰ ਲਿਆ ਕਰੋ, ਮੱਝ ਨੀ ਥਿਆਉਂਦੀ ਪਾਲੀ।
ਤਾਂ ਸੋ ਅਸੀਂ ਇੱਥੇ ਜਿਹੜੀ ਗੱਲਬਾਤ ਆ ਉਹ ਕਰੀ ਆ ਇਹਨਾਂ ਬਜ਼ੁਰਗਾਂ ਦੇ ਨਾਲ। ਅਸੀਂ ਆਏ ਕਿਸੇ ਹੋਰ ਪ੍ਰੋਗਰਾਮ ਨੂੰ ਕਵਰ ਕਰਨ ਸੀ, ਪਰ ਉਹ ਪ੍ਰੋਗਰਾਮ ਸਾਨੂੰ ਦਿਖਿਆ ਨਹੀਂ ਹੈਗਾ, ਤਾਂ ਸਾਨੂੰ ਇਹ ਬਜ਼ੁਰਗ ਮਿਲ ਗਏ। ਬਜ਼ੁਰਗ ਕਹਿੰਦੇ ਕਿ ਅਸੀਂ ਗਾਉਣੇ ਵੀ ਆ, ਅਸੀਂ ਲਿਖਦੇ ਵੀ ਆ, ਤਾਂ ਇੱਕ ਵਾਰ ਜ਼ਰੂਰ ਸੁਣਿਓ।
ਤਾਂ ਜਦੋਂ ਅਸੀਂ ਸੁਣਿਆ ਤਾਂ ਚੰਗਾ ਲੱਗਿਆ, ਕਿਉਂਕਿ ਬਜ਼ੁਰਗਾਂ ਕੋਲ ਤਜਰਬੇ ਬੜੇ ਵੱਡੇ ਹੁੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ indoz TV ਦੇ ਨਾਲ। ਅਸੀਂ ਇਸੇ ਤਰ੍ਹਾਂ ਪਿੰਡਾਂ ਦੀ ਆਵਾਜ਼ ਆ ਜਿਹੜੀ ਉਹ ਚੁੱਕਾਂਗੇ। ਜਿਹੜੇ ਬਜ਼ੁਰਗ ਨੂੰ ਸ਼ੌਂਕ ਸੀਗਾ ਪਰ ਉਹ ਨਹੀਂ ਕਿਸੇ ਕਾਰਨਾਂ ਕਰਕੇ ਕੈਮਰਿਆਂ ਦੇ ਸਾਹਮਣੇ ਆ ਸਕੇ, ਨਹੀਂ ਕਿਸੇ ਕਾਰਨਾਂ ਕਰਕੇ, ਰੁਝੇਵਿਆਂ ਕਰਕੇ ਨਹੀਂ ਆ ਸਕੇ ਦੁਨੀਆ ਦੇ ਸਾਹਮਣੇ, ਤਾਂ ਅਸੀਂ ਉਹਨਾਂ ਨੂੰ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ indoz TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।